ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਗੁੱਲੀ ਡੰਡੇ ਦੀਆਂ ਗੁੱਲੀਆਂ ਵਰਗੀਆਂ ਬੱਲੀਆਂ ਵਾਲੀ ਕਣਕ ਤੇ ਜਿਸ ਨੂੰ ਆਪਾਂ ਪੈਗੰਬਰੀ ਵੀਟ ਦੇ ਨਾਲ ਜਾਣਦੇ ਹਾਂ, ਉਹ ਆਪਾਂ ਦੇਖਦੇ ਹਾਂ, ਇਹਦੀਆਂ ਬੱਲੀਆਂ ਦੇਖਦੇ ਹਾਂ। ਤੇ ਆਹ ਇਹਦੀ ਬੱਲੀ ਹੈ, ਛੋਟੀ ਜਿਹੀ ਬੱਲੀ ਹੈ। ਜੇ ਹੱਥ ਦੇ ਸਾਈਜ਼ ਦੇ ਉੱਪਰ ਆਪਾਂ ਧਰ ਕੇ ਦੇਖੀਏ, ਇਹ ਮਸੀਂ 3 ਕੁ ਉਂਗਲ ਦੀ ਬੱਲੀ ਹੈ। ਇਹ ਆਹ ਦੇਖੋ, 3 ਕੁ ਉਂਗਲ ਦੀ ਬੱਲੀ ਹੈ। ਇਹਦੇ 'ਚ ਮੱਖੀਆਂ ਦੀ ਗਿਣਤੀ ਜੇ ਆਪਾਂ ਗਿਣ ਲਈਏ, 1, 2, 3, 4, 5, 6, 7, 8, 9, 10 ਹੈਗੀਆਂ ਉਨੀਆਂ ਹੀ ਨੇ। 20 ਮੱਖੀਆਂ ਨੇ ਤੇ 40 ਕੁ ਦਾਣੇ ਇੱਕ ਬੱਲੀ ਦੇ ਵਿੱਚ ਆਪਾਂ ਦੇਖ ਸਕਦੇ ਹਾਂ। ਇਹਦੇ ਵਿੱਚ ਬਾਜਰੇ ਵਰਗੇ ਦਾਣਿਆਂ ਵਾਲੀ ਇਹ ਕਣਕ, ਤੇ ਜਿਸ ਦੇ ਵਿੱਚ ਇੱਕੋ ਇੱਕ ਕਣਕ ਹੈ ਸਾਡੇ ਕੋਲ ਜਿਹਦੇ ਵਿੱਚ ਫੋਲਿਕ ਐਸਿਡ ਹੈ। ਤੇ ਦੂਸਰੇ ਨੰਬਰ ਤੇ ਗਲਾਈਸੀਮਿਕ ਇੰਡੈਕਸ ਇਹਦਾ 55 ਹੈ, ਯਾਨੀ ਕਿ ਗਲੂਟਨ ਵੀ ਇਹਦੇ ਵਿੱਚ ਘੱਟ ਹੈ। ਤਾਂ ਇਹਦੇ ਫਾਇਦਿਆਂ ਦੇ ਵਿੱਚ ਸ਼ੂਗਰ ਵਾਲਿਆਂ ਲਈ ਇਹ ਕਣਕ ਬਹੁਤ ਲਾਹੇਵੰਦ ਹੈ, ਜਿੰਨੀ ਕੁ ਮੈਂ ਖੋਜ ਕੀਤੀ ਹੈ। ਤੇ BP ਜਿਨ੍ਹਾਂ ਦਾ ਵੱਧਦਾ, ਉਹਨਾਂ ਲਈ ਵੀ ਇਹ ਕਣਕ ਲਾਹੇਵੰਦ ਹੈ। ਦੇਖਣ ਨੂੰ ਇਹ ਜੇ ਆਪਾਂ ਦੂਜੀ ਬੱਲੀ ਦੇ ਹਿਸਾਬ ਨਾਲ, ਜਿਵੇਂ ਕੋਈ ਇੱਕ ਦਾਣਾ ਦੂਜੀ ਬੱਲੀ ਦਾ ਵਿੱਚ ਡਿੱਗ ਪਿਆ ਆ ਦੂਜੀ ਕਣਕ ਦਾ, ਇੰਨਾ ਫਰਕ ਹੈ ਦੋਵਾਂ ਦਾ, ਦੋਵਾਂ ਕਣਕਾਂ ਦਾ। ਤੇ ਇਸੇ ਕਰਕੇ ਇਹਦਾ ਰੇਟ ਜ਼ਿਆਦਾ ਹੈ। ਹੁਣ ਕਿੱਥੇ ਆਹ ਕਣਕ ਦਾ ਵਜ਼ਨ ਹੋਣਾ, ਕਿੱਥੇ ਆਹ ਕਣਕ ਦਾ। ਤੇ ਇਹ ਕਣਕ ਦੇ ਦਾਣੇ ਬਹੁਤ ਛੋਟੇ ਨੇ ਦੂਸਰੀ ਕਣਕ ਦੇ ਮੁਕਾਬਲੇ। ਜੇ ਆਪਾਂ ਨੇੜੇ ਕਰਕੇ ਵੀ ਦੇਖੀਏ ਇਹਨਾਂ ਨੂੰ, ਤਾਂ ਆਪਾਂ ਦੇਖ ਸਕਦੇ ਹਾਂ ਬਈ ਕਿੱਥੇ ਇਹਦੇ ਮੋਟੇ-ਮੋਟੇ ਦਾਣੇ ਨੇ ਆਹ ਬੱਲੀ ਦੇ ਵਿੱਚ, ਤੇ ਕਿੱਥੇ ਇਹਨਾਂ ਦੇ ਵਿੱਚ ਛੋਟੇ-ਛੋਟੇ ਬਰੀਕ-ਬਰੀਕ ਦਾਣੇ ਨੇ। ਤੇ ਇਹ ਕਾਰਨ ਹੈ ਇਹਦਾ ਮਹਿੰਗੀ ਹੋਣ ਦਾ, ਤੇ ਇਹਦਾ ਝਾੜ ਵੀ ਬਹੁਤ ਘੱਟ ਨਿਕਲਦਾ ਦੂਸਰੀ ਦੇ ਮੁਕਾਬਲੇ। ਬਾਕੀ ਸਿੰਧੂ ਘਾਟੀ ਵੇਲੇ ਲਗਭਗ 4000, 4500 ਸਾਲ ਪਹਿਲਾਂ ਇਹ ਬੀਜੀ ਜਾਂਦੀ ਹੁੰਦੀ ਸੀ, ਤੇ ਆਪਾਂ ਵੀ ਇਸ ਸਾਲ ਇਸ ਦੀ ਕਾਸ਼ਤ ਕੀਤੀ ਹੈ ਵੱਟਾਂ ਦੇ ਉੱਪਰ। ਕੁਦਰਤੀ ਜਾਂ ਜੈਵਿਕ ਖੇਤੀ ਹੈ ਇਹ, ਇਹਦੇ ਵਿੱਚ ਆਪਾਂ ਜ਼ਹਿਰਾਂ ਨਹੀਂ ਪਾਉਂਦੇ, ਤੇ ਬਿਨਾਂ ਰੇਹ, ਬਿਨਾਂ ਸਪਰੇਅ ਤੋਂ ਇਹ ਆਪਣੀ ਸਾਰੀ ਕਣਕ ਹੈ। ਬਾਕੀ ਦੇਖਦੇ ਤਾਂ ਕਿੰਨਾ ਕੁ ਝਾੜ ਨਿਕਲਦਾ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।